ਲਓ ਜੀ, ਪਵਨ ਮੁੰਤਜ਼ਰ ਜੀ, ਖਰੜ ਦੇ ਵਿੱਚ ਅਸੀਂ ਖੜ੍ਹੇ ਹਾਂ ਜੀ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ, ਰੌਣਕ ਲਾਈ ਹੋਈ ਹੈ ਪੂਰੀ ਟੈਰੇਸ ਦੇ ਉੱਤੇ, ਟੈਰੇਸ ਗਾਰਡਨ ਬਣਾਇਆ ਹੋਇਆ ਹੈ। ਪਵਨ ਜੀ, ਕਮਾਲ ਕੀਤੀ ਹੋਈ ਹੈ ਤੁਸੀਂ, ਬਹੁਤ ਵਧੀਆ ਲੱਗ ਰਿਹਾ ਜੀ। ਆਹ ਦੇਖੋ ਜੀ, ਸਾਰੇ ਪਾਸੇ ਮੈਂ ਕਹਿੰਦਾ ਪੌਦੇ ਹੀ ਪੌਦੇ ਲਗਾਏ ਹੋਏ। ਮਜ਼ਾ ਆ ਗਿਆ ਜੀ ਪਵਨ ਜੀ, ਹਵਾ ਬੜੀ ਸੋਹਣੀ ਚੱਲ ਰਹੀ, ਤੁਹਾਡਾ ਨਾਮ ਵੀ ਪਵਨ ਹੈ ਜੀ। ਤੁਸੀਂ
ਮੌਸਮ ਬਹੁਤ ਵਧੀਆ ਬਣਾ ਦਿਆ ਤੁਸੀਂ ਆ ਕੇ। ਬੱਦਲ ਕਿਵੇਂ ਭੱਜ ਰਹੇ।
ਹਾਂ, ਬੱਦਲ ਭੱਜੇ ਜਾ ਰਹੇ ਹੈ ਜੀ। ਆਹ ਦੇਖੋ ਜੀ, ਵਾਹ ਜੀ ਵਾਹ।
ਕਾਰੇ ਕਾਰੇ ਬਾਦਰਾ, ਜਾ ਰੇ ਜਾ ਰੇ ਬਾਦਰਾ।
ਬਹੁਤ ਅੱਛੇ।
ਹਮਰੀ ਅਟਰੀਆ ਨਾ ਸ਼ੋਰ ਮਚਾ, ਕਾਰੇ ਕਾਰੇ ਬਾਦਰਾ।
ਬਹੁਤ ਵਧੀਆ ਲੱਗ ਰਿਹਾ ਜੀ, ਰੰਗ ਬੰਨ੍ਹ ਦਿੱਤਾ ਤੁਸੀਂ।
ਅੱਜ ਬੜਾ ਅੱਛਾ।
ਇਹਦੀ ਗੱਲ ਕਰਦੇ ਹਾਂ ਆਪਾਂ। ਤੁਸੀਂ ਆਹ ਗਰੋ ਬੈਗਸ ਦੇ ਵਿੱਚ ਲਗਾਤਾ।
ਹਾਂਜੀ, ਹਾਂਜੀ।
ਲੋਕੀ ਕਹਿੰਦੇ ਸਾਡੇ ਕੋਲ ਜਗ੍ਹਾ ਨਹੀਂ ਹੈ ਫੁੱਲ ਬੂਟੇ ਲਾਉਣ ਨੂੰ।
ਜਜ਼ਬਾ ਹੋਣਾ ਚਾਹੀਦਾ ਜੀ ਬਸ।
ਪੂਰੀ ਰੌਣਕ ਲਾਈ ਹੋਈ ਹੈ।
ਹਾਂਜੀ।
ਇਹ ਕਿੱਦਾਂ ਆਈਡੀਆ ਹੈ, ਕਿਆ ਖਿਆਲ ਚੱਲਿਆ ਜੀ?
ਮੈਂ ਕਹਿੰਦਾ ਹੁੰਦਾ ਜੀ, ਖੇਤਾਂ 'ਚ ਚੱਲੀਏ, ਚਲੋ ਉੱਪਰ।
ਅੱਛਾ, ਉੱਪਰ ਜਦੋਂ ਆਉਂਦੇ ਹੋ।
ਖੇਤਾਂ 'ਚ ਚੱਲੀਏ।
ਥੱਲੇ ਕਹਿ ਕੇ ਆਉਂਦੇ ਹੋ ਵੀ ਖੇਤਾਂ 'ਚ ਚੱਲੀਏ।
ਆਓ ਚੱਲੀਏ।
ਬਾਰਿਸ਼ ਫਿਰ ਤੋਂ ਸ਼ੁਰੂ ਹੋ ਗਈ। ਤੁਸੀਂ ਬੱਦਲਾਂ ਵਾਲਾ ਗੀਤ ਗਾਇਆ ਨਾ ਜੀ, ਮੀਂਹ ਪੈਣਾ ਸ਼ੁਰੂ ਹੋਣ ਲੱਗਿਆ। ਆਪਾਂ ਦਬਾ ਦਬ ਕਵਰ ਕਰੀਏ ਜੀ।
ਹਾਂਜੀ, ਹਾਂਜੀ।
ਆਹ ਤੁਸੀਂ ਨਿੰਬੂ ਲਾਏ ਹੋਏ ਨੇ ਜੀ?
ਹਾਂਜੀ, ਨਿੰਬੂ, ਇਹ ਗੁੱਲੜ ਹੈ।
ਇਹ ਗੁੱਲੜ ਲੱਗਿਆ।
ਰੈੱਡ ਕਲਰ ਦਾ।
ਅੱਛਾ।
ਇਹ ਆਪਣਾ ਸਦਾਬਹਾਰ ਦਾ ਪੌਦਾ ਹੈ, ਮੈਡੀਸਿਨਲ ਵੀ ਹੈ, ਸ਼ੋਅ ਵੀ ਹੈ, ਹਮੇਸ਼ਾ ਫੁੱਲ ਰਹਿੰਦੇ ਨੇ।
ਆਹ ਸਾਰੇ ਪੌਦੇ। ਆਹ ਕੀ ਲੱਗਿਆ ਜੀ?
ਇਹ ਪੱਥਰ ਚੱਟਾ ਦੀ ਇੱਕ ਉਹ ਹੈ, ਕਿਸਮ ਹੈ। ਹਾਂਜੀ।
ਅੱਛਾ ਜੀ।
ਇਹ ਵੀ ਇੱਕ ਆਪਣਾ ਪਲਾਂਟ ਹੈ ਸਜਾਵਟੀ, ਇਹ ਨਿੰਬੂ ਵਧੀਆ ਫਲ ਰਹੇ ਹੈ।
ਅਨਾਰ ਵੀ ਦਿਖ ਰਿਹਾ ਮੈਨੂੰ।
ਹਾਂਜੀ, ਹਾਂ।
ਤੁਸੀਂ ਪੂਰੀ ਰੌਣਕ ਲਾਈ ਹੋਈ ਹੈ।
ਆਹ ਦੇਖੋ ਨਿੰਬੂ ਕਿੰਨੇ ਪਿਆਰੇ।
ਆ ਲਓ ਜੀ, ਕਿੱਦਾਂ ਨਹੀਂ ਹੁੰਦੇ ਕੰਮ। ਜਜ਼ਬਾ ਚਾਹੀਦਾ, ਸੋਚ ਚਾਹੀਦੀ ਹੈ, ਵਿਚਾਰ ਚਾਹੀਦਾ ਹੈ ਔਰ ਮਨ ਦੇ ਵਿੱਚ ਪੱਕਾ ਇਰਾਦਾ ਵੀ ਚਾਹੀਦਾ ਹੈ। ਕਿਉਂ ਜੀ?
ਬਿਲਕੁਲ ਜੀ, ਬਿਲਕੁਲ।
ਔਰ ਪਵਨ ਮੁੰਤਜ਼ਰ ਜੀ ਇਹੋ ਜਿਹੀ ਸ਼ਖਸੀਅਤ ਨੇ ਜਿਹੜੇ ਹਮੇਸ਼ਾ ਲਾਈਵਲੀ ਰਹਿੰਦੇ ਨੇ, ਖੁਸ਼ ਰਹਿੰਦੇ ਨੇ, ਹੱਸਦੇ ਰਹਿੰਦੇ ਨੇ, ਗਾਉਂਦੇ ਰਹਿੰਦੇ ਨੇ। ਹਾਂਜੀ, ਵਾਹ ਜੀ ਵਾਹ। ਆਹ ਦੇਖੋ ਜੀ, ਅਨਾਰ ਵੀ ਲਾਇਆ ਹੋਇਆ।
ਆ ਜਾਓ ਜੀ।
ਆ ਜਾਓ ਜੀ, ਆ ਜਾਓ।
ਸ਼੍ਰੀਮਤੀ ਜੀ, ਤੁਸੀਂ ਵੀ
ਆ ਜਾਓ ਜੀ। ਇਹ ਨੇ ਜੀ ਇਹਨਾਂ ਦੇ ਅਰਧਾਂਗਣੀ ਕਹਿ ਲਈਏ, ਧਰਮ ਪਤਨੀ ਕਹਿ ਲਈਏ, ਇਹਨਾਂ ਦੇ ਉੱਤੇ ਇੱਕ ਲਾਈਨ ਵੀ ਤੁਸੀਂ ਗਾ ਕੇ ਦੱਸਣੀ ਮੈਨੂੰ।
ਅਸੀਂ, ਹਾਂਜੀ।
ਹੈਂ?
ਅਸੀਂ ਦੇਖੋ, ਇਹ ਟਰਾਲੀਆਂ ਮਿੱਟੀ ਉੱਪਰ ਆਪਣੇ ਹੱਥਾਂ ਨਾਲ ਚੜ੍ਹਾ ਤੀ।
ਅੱਛਾ।
ਬਸ ਜਜ਼ਬੇ 'ਚ, ਸ਼ੌਕ।
ਵਾਹ ਜੀ ਵਾਹ।
ਫਿਰ ਉੱਪਰ ਬਣਾਈ, ਤਿਆਰ ਕੀਤਾ, ਉਹਦੇ 'ਚ ਖਾਦ ਰਲਾਈ। ਆਰਗੈਨਿਕ, ਬਿਲਕੁਲ ਆਰਗੈਨਿਕ ਹੈ ਇਹ, ਕੋਈ ਪੈਸਟੀਸਾਈਡ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਕਿਸੇ ਵੀ ਕਿਸਮ ਦਾ। ਰੂੜੀ ਦੀ ਖਾਦ ਜਾਂ ਵਰਮੀ ਕੰਪੋਸਟ ਜਾਂ ਨਿੰਮ ਖਲੀ ਜਾਂ ਸਰ੍ਹੋਂ ਦੀ ਖਲ, ਚੂਨਾ, ਹੋਰ ਕਈ ਤਰ੍ਹਾਂ ਦੇ ਮਤਲਬ ਕਿ ਚੀਜ਼ਾਂ ਹਾਂਜੀ।
ਇਹਨਾਂ ਦਾ ਸਹਿਯੋਗ ਹੋਇਆ। ਕਹਿੰਦੇ ਨੇ ਵੀ ਕਾਮਯਾਬ ਇਨਸਾਨ ਦੇ ਪਿੱਛੇ, ਇੱਕ ਇਸਤਰੀ ਦਾ ਹੱਥ ਹੁੰਦਾ ਹੈ।
ਇਹਨਾਂ ਦਾ ਨਾਲ <laughs> ਹਾਂਜੀ, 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 ਬਿਲਕੁਲ ਜੀ। ਤੇ ਇਸਤਰੀ ਦੇ ਕਾਮਯਾਬੀ ਦਾ ਬੰਦੇ ਦਾ ਵੀ ਹੁੰਦਾ, ਇਹ ਵੀ ਬਰਾਬਰ ਹੈ,
ਹੁਣ ਤੁਸੀਂ ਇਹਨੂੰ ਆਪਣੇ ਅੰਦਾਜ਼ ਵਿੱਚ ਕੁਝ ਗਾ ਕੇ ਦੱਸਣਾ, ਇਹਨਾਂ ਨੂੰ ਸਮਰਪਿਤ ਕਰਕੇ।
आ चल के तुझे मैं लेके चलूं एक ऐसे गगन के तले, जहाँ गम भी ना हो, आंसू भी ना हो, बस प्यार ही प्यार पले।
ਵਾਹ ਜੀ ਵਾਹ।
एक ऐसे गगन के तले।
ਬਹੁਤ ਪਿਆਰੀ ਲਾਈਨਾਂ ਤੁਸੀਂ ਬੋਲੀਆਂ ਔਰ ਬਹੁਤ ਪਿਆਰੀ ਤੁਹਾਡੀ ਜੋੜੀ। ਪਰਮਾਤਮਾ ਇਹਦੇ ਤੇ ਮਿਹਰ ਭਰਿਆ ਹੱਥ ਰੱਖੇ ਹਮੇਸ਼ਾ ਲਈ। ਕੀ ਕਹਿੰਦੇ ਹੋ ਜੀ ਤੁਸੀਂ? ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਪਵਨ ਜੀ ਦੇ ਬਾਰੇ ਵਿੱਚ ਕੀ ਖਿਆਲ ਨੇ ਤੁਹਾਡੇ? ਬੋਲੋ।
ਬਸ ਜੀ,
ਅੱਜ ਬੋਲ ਦਿਓ ਤੁਸੀਂ।
ਵਧੀਆ ਨੇ ਜੀ, ਜੋ ਵੀ ਲਿਖਦੇ ਨੇ, ਜੋ ਵੀ ਮਤਲਬ ਕਰਦੇ ਨੇ, ਅਸੀਂ ਹਾਂਜੀ, ਨਾਲ ਆ ਮੈਂ ਉਹਨਾਂ ਦੇ।
ਵਧੀਆ ਨੇ। ਤੁਸੀਂ ਨਾਲ ਉਹਨਾਂ ਦੇ। ਬਹੁਤ ਅੱਛਾ ਲੱਗਿਆ ਜੀ ਪਵਨ ਜੀ, ਤੁਸੀਂ ਜਿਹੜੇ ਤੁਸੀਂ ਦੱਸਿਆ ਕਿ ਅਸੀਂ ਮਿੱਟੀ ਜਿਹੜੀ ਇਕੱਠਿਆਂ ਨੇ ਉੱਪਰ ਚੜ੍ਹਾਈ।
ਹਾਂਜੀ।
ਹਾਂਜੀ।
ਕੁੱਟਣੀ ਫਿਰ ਮਿੱਟੀ, ਫਿਰ ਉਹਨਾਂ 'ਚ ਸਾਰਾ ਰੂੜੀ ਦੀ ਖਾਦ ਰਲਾਣੀ, ਸਾਰੀਆਂ ਚੀਜ਼ਾਂ ਰਲਾ ਲੀਆਂ, ਫਿਰ ਉਹਨਾਂ ਨੂੰ ਗਰੋ ਬੈਗ 'ਚ ਭਰ ਕੇ ਫਿਰ ਤਿਆਰ ਕੀਤਾ।
ਵਾਹ ਜੀ ਵਾਹ। ਹੁਣ ਅੱਗੇ ਨੂੰ ਚੱਲੀਏ ਜੀ ਆਪਾਂ। ਆਹ ਦੇਖੋ ਜੀ।
ਇਹ ਅਨਾਰ ਹੈ ਜੀ। ਹਾਂਜੀ।
ਅਨਾਰ ਲੱਗਿਆ ਹੋਇਆ।
ਹਾਂਜੀ।
ਉਸ ਤੋਂ ਬਾਅਦ Lemon grass.
ਇਹ ਲੈਮਨ ਗ੍ਰਾਸ ਹੈ। ਇਹ ਤੁਸੀਂ ਟੇਸਟ, ਮਾਊਥ ਫਰੈਸ਼ਨਰ ਹੈ, ਸਾਊਥ ਵਿੱਚ ਸਾਰੇ ਇਹਦੀ ਚਾਹ ਪੀਂਦੇ, ਬਹੁਤ ਹੈਲਦੀ ਹੈ ਇਹ।
ਲਿਆਓ, ਦੇਖਾਂ ਮੈਂ ਖਾ ਕੇ ਇਹਨੂੰ?
ਤੁਸੀਂ ਹਾਂਜੀ, ਬਿਲਕੁਲ।
ਏਦਾਂ ਹੀ ਖਾ ਸਕਦੇ?
ਨਿੰਬੂ ਦਾ ਟੇਸਟ ਆ ਗਿਆ।
ਓਏ ਹੋਏ ਹੋਏ ਹੋਏ। ਮੈਂ ਕਹਿੰਦਾ ਇਹਨੇ ਮੂੰਹ ਦੇ ਅੰਦਰ ਦਾ ਮੌਸਮ ਬਦਲਤਾ।
ਮਾਊਥ ਫਰੈਸ਼ਨਰ ਹੈ ਔਰ ਹੈਲਦੀ ਟੀ, ਗ੍ਰੀਨ ਟੀ, ਮਤਲਬ ਕਿ ਇਹਦੀ ਆਪਾਂ ਹਰਬਲ ਟੀ ਬਣਾਉਂਦੇ ਹਾਂ।
ਲਓ ਜੀ ਸਰੋਤਿਓ, ਲੈਮਨ ਗ੍ਰਾਸ ਦੇ ਉੱਤੇ ਕਮੈਂਟ ਕਰਿਓ। ਮੈਂ ਥੋੜ੍ਹਾ ਜਿਹਾ ਖਾਧਾ, ਮੈਂ ਕਹਿੰਦਾ ਮੇਰੇ ਮੂੰਹ ਦਾ ਜਿਹੜਾ ਮੌਸਮ ਹੈ ਬਦਲ ਗਿਆ।
ਇਹ ਬਹੁਤ ਵਧੀਆ ਪਲਾਂਟ ਹੈ ਇਹ ਵੀ।
ਆਹ ਦੇਖੋ ਜੀ, ਅੱਗੇ ਬੂਟੇ ਲੱਗੇ ਹੋਏ ਨੇ।
ਇਹ ਜਾਮਣ ਹੈ ਜੀ।
ਇਹ ਜਾਮਣ ਲੱਗੀ ਹੋਈ ਹੈ?
ਹਾਂਜੀ, ਹਾਂਜੀ, ਹਾਂਜੀ।
ਇਹ ਜਾਮਣ ਲੱਗਣਗੀਆਂ ਇਹਦੇ ਤੇ?
ਹਾਂਜੀ, ਲੱਗਣਗੀਆਂ ਜਦੋਂ ਟਾਈਮ ਆਏਗਾ।
ਅੱਛਾ, ਗਰੋ ਬੈਗ ਦੇ ਵਿੱਚ ਵੀ ਜਾਮਣਾਂ ਲੱਗ ਸਕਦੀਆਂ ਨੇ?
ਹਾਂਜੀ, ਬਿਲਕੁਲ। ਇਹ ਸ਼ਤੂਤ ਲੱਗਦੇ ਆ, ਅਸੀਂ ਖਾਂਦੇ ਹਾਂ।
ਅੱਛਾ, ਤੂਤਣੀਆਂ ਲੱਗਦੀਆਂ ਇਹਨੂੰ?
ਬਹੁਤ ਹੀ ਵਧੀਆ।
ਲਓ ਜੀ ਸਰੋਤਿਓ, ਗਮਲੇ ਦੇ ਵਿੱਚ ਲੱਗਿਆ ਹੋਇਆ ਤੂਤ ਤੁਸੀਂ ਦੇਖ ਸਕਦੇ ਹੋ। ਕਹਿੰਦੇ ਵੀ ਤੂਤ ਵੀ ਇਹਨੂੰ ਲੱਗਦੇ ਨੇ ਔਰ ਤੁਸੀਂ ਖਾਧੇ ਨੇ?
ਬਿਲਕੁਲ ਖਾਧੇ ਹੈ ਜੀ।
ਅੱਛਾ ਜੀ।
ਬਹੁਤ ਮਿੱਠੇ ਹੈ, ਨੇਚਰਲ, ਬਹੁਤ ਹੀ ਟੇਸਟ ਵਧੀਆ।
ਅੱਛਾ ਜੀ, ਹੁਣ ਅੱਗੇ ਨੂੰ ਆ ਜਾਈਏ ਜੀ।
ਆਪਣਾ ਇਹ ਹੈ ਨਾਰੰਗੀ ਦਾ ਪੌਦਾ ਹੈ। ਥੋੜ੍ਹਾ ਜਿਹਾ ਗਰੋਥ ਰੁਕ ਗਈ ਸੀ, ਦੁਬਾਰਾ ਸੈੱਟ ਕਰਿਆ।
ਓਕੇ।
ਇਹ ਬਹੁਤ ਕਈ ਰੰਗ ਦੇ, ਇਹ ਦੁਪਹਿਰ ਖਿੜੀ ਵੀ ਹੈ। ਜੇ ਧੁੱਪ ਹੁੰਦੀ ਤਾਂ ਇੰਨੇ ਤੁਹਾਨੂੰ ਵਧੀਆ ਲੱਗਦਾ ਨਾ, ਐਡੇ ਐਡੇ ਵੱਡੇ ਫੁੱਲ ਲੱਗਦੇ। ਇਹ ਸਾਰੇ ਦੁਪਹਿਰ ਖਿੜੀ ਦੇ ਬਹੁਤ ਖਿੜਿਆ ਹੁੰਦਾ, ਜੇ ਕਿਤੇ ਧੁੱਪ ਹੁੰਦੀ ਨਾ, ਸਾਰੇ ਫੁੱਲੇ ਫੁੱਲ ਹੋਣੇ ਸੀ ਇੱਥੇ।
ਅੱਛਾ ਜੀ।
ਹਾਂਜੀ, ਹਾਂਜੀ।
ਔਰ ਆਹ ਵੇਲ ਕਿਹੜੀ ਚੜ੍ਹੀ ਜਾ ਰਹੀ ਉੱਪਰ ਨੂੰ?
ਇਹ ਕਰੇਲੇ ਹੈ ਜੀ।
ਅੱਛਾ, ਕਰੇਲੇ ਦੀ ਵੇਲ ਵੀ ਹੈ।
ਕਰੇਲੇ ਵੇਲ ਹੈ।
ਇੱਧਰਲੇ ਪਾਸੇ ਇੱਕ ਹੋਰ ਵੇਲ ਆ ਗਈ।
ਇਹ ਗਲੋ ਹੈ ਜੀ, ਇਹ ਮੈਡੀਸਨਲ ਪਲਾਂਟ ਹੈ, ਬੁਖਾਰ ਵਿੱਚ, ਹੋਰ ਬਹੁਤ ਤਰ੍ਹਾਂ ਦੀ ਇਨਫੈਕਸ਼ਨ ਚ ਬਹੁਤ
ਸਾਰੀ, ਮੈਂ ਕਹਿੰਦਾ ਆਯੁਰਵੈਦਿਕ ਪਲਾਂਟ।
ਇਹ ਮਕੋਏ ਹੈ ਜੀ।
ਅੱਛਾ, ਬਹੁਤ ਮਕੋਏ।
ਮਲਟੀ ਪਰਪਸ, ਲੀਵਰ, ਕਿਡਨੀ, ਹਰੇਕ ਚੀਜ਼ਾਂ ਲਈ ਲੋਕ, ਵੈਦ ਸਲਾਹ ਦੱਸਦੇ ਆ, ਆਯੁਰਵੈਦਿਕ ਡਾਕਟਰ।
ਮਕੋਏ ਬੜਾ ਉਹ ਹੈ ਜੀ, ਵੈਦ ਦੀ ਅਕਸਰ
ਤੇ ਮੈਂ ਵੀ ਉਹਨਾਂ ਦੀ ਰਾਏ ਨਾਲ ਇਹ ਯੂਜ਼ ਕਰ ਲੈਂਦਾ।
ਅੱਛਾ, ਕਰ ਲੈਂਦੇ ਹੋ।
ਹਾਂਜੀ, ਤੇ ਇਹ ਹੈਗੀ ਪੁਨਰਨਵਾ, ਜਿਹੜੀ ਤੁਸੀਂ ਉਹ ਵੈਦ ਜੀ, ਡਾਕਟਰ ਆਯੁਰਵੈਦਿਕ ਮੋਰਿੰਡੇ ਵਾਲੇ, ਹਾਂਜੀ, ਉਹਨਾਂ ਨੇ ਦੱਸੀ, ਇਹ ਪੁਨਰਨਵਾ ਹੈ, ਇਹ ਬਹੁਤ ਰਾਮਬਾਣ ਚੀਜ਼ ਹੈ, ਮਲਟੀਪਰਪਜ਼ ਯੂਜ਼ ਹੈ ਇਹਦਾ।
ਗਗਨ ਆਯੁਰਵੈਦਾ ਵਾਲੇ ਵੀ ਇਹਦਾ ਜ਼ਿਕਰ ਕਰਦੇ
ਜ਼ਿਕਰ ਕਰਦੇ ਸੀ। ਇਹ ਹੈ ਜੀ ਭੂਮੀ ਆਂਵਲਾ।
ਅਰੇ ਵਾਹ!
ਯਾਨੀ ਆਂਵਲੇ ਦਾ ਸਮਾਲ ਮਿਨੀ ਆਂਵਲਾ। ਇਹ ਆਂਵਲੇ ਦੀ ਤਰ੍ਹਾਂ ਪੱਤੇ ਹੈ, ਇਹ ਬਰੀਕ ਬਰੀਕ ਆਂਵਲੇ ਇਹਨਾਂ ਤੇ ਲੱਗਦੇ ਆ ਜੀ।
ਅੱਛਾ ਜੀ।
ਬਰੀਕ ਬਰੀਕ। ਇਹ ਲੀਵਰ ਲਈ, ਹਰੇਕ ਚੀਜ਼ ਲਈ, ਮਤਲਬ ਕਿ ਡਾਕਟਰ ਦੱਸਦੇ ਕਿ ਬਹੁਤ ਬੈਨੀਫੀਸ਼ੀਅਲ ਹੈ।
ਅੱਛਾ।
ਇਹਦਾ ਜੂਸ ਸਵੇਰੇ ਅਸੀਂ ਖੁਦ ਵੀ ਪੀਂਦੇ ਹਾਂ।
ਅਰੇ ਵਾਹ!
ਬੜਾ ਅੱਛਾ ਰਹਿੰਦਾ ਹੈ।
ਆ ਲਓ ਜੀ ਸਰੋਤਿਓ, ਦੇਖੋ ਤੁਸੀਂ, ਰੌਣਕ ਲਾਈ ਹੋਈ ਹੈ ਕੋਠੇ ਦੇ ਉੱਤੇ ਟੈਰੇਸ ਗਾਰਡਨ। ਔਰ ਇਹਦਾ ਤੁਸੀਂ ਇੱਕ ਹਿੰਦੀ ਦਾ ਨਾਮ ਬੜਾ ਸੋਹਣਾ ਦਿੱਤਾ ਸੀਗਾ, ਛੱਤ ਛੱਤ ਬਗੀਆ ਤੇ ਖੜੇ ਜੀ ਪਵਨ ਜੀ ਦੇ ਆਪਾਂ, ਔਰ ਤੁਲਸੀ ਦੇ ਪੌਦੇ ਲੱਗੇ ਹੋਏ ਨੇ, ਤੁਸੀਂ ਦੇਖ ਪਾ ਰਹੇ ਹੋ।
ਛੱਤ ਬਗੀਆ।
ਆਹ ਕੀ ਹੈ ਜੀ ਹੁਣ?
ਇਹ ਸ਼ਤੂਤ ਹੈ, ਤੁਲਸੀ ਮਾਤਾ, ਤੇ ਉਹ ਤੁਹਾਡੀ ਫੇਵਰੇਟ ਜਿਹੜੀ ਆਪਣੀ ਗੱਲ ਹੋਈ ਸੀ, ਚਿੱਬੜ।
ਅਰੇ ਵਾਹ, ਦੇਖੋ ਜੀ, ਚਿੱਬੜ ਲੱਭ ਗਏ ਜੀ।
ਆਹ ਦੇਖੋ ਜੀ।
ਪਵਨ ਜੀ, ਨਜ਼ਾਰਾ ਆ ਗਿਆ ਜੀ, ਹੈਂ?
ਹਾਂਜੀ।
ਚਿੱਬੜਾਂ ਦੀ ਵੇਲ ਵੀ ਲਾਈ ਹੋਈ ਹੈ।
ਇਹ ਅੱਡ ਅੱਡ ਕਲਰ ਦੇ ਦੁਪਹਿਰ ਖਿੜੀ ਦੇ।
ਆ ਲਓ ਜੀ, ਪਹਿਲਾਂ ਮੈਂ ਚਿੱਬੜ ਦੇ ਦਰਸ਼ਨ ਕਰ ਲਾਂ ਜਰਾ।
ਹੋਰ ਵੀ ਚਿੱਬੜ ਦਿਖਾਉਂਦਾ।
ਸਰੋਤਿਆਂ ਨੂੰ ਵੀ ਦਿਖਾ ਦਿਆਂ। ਆ ਲਓ ਜੀ ਚਿੱਬੜ।
ਹਾਂਜੀ।
ਆ ਦੇਖੋ ਜੀ।
ਹਾਂਜੀ, ਹਾਂ।
ਵਾਹ ਜੀ ਵਾਹ, ਚਿੱਬੜ ਲੱਗੇ ਹੋਏ ਨੇ ਜੀ।
ਇਹ ਉਹੀ ਮਕੋਏ ਹੈ ਇਹਦੇ।
ਮਕੋਏ।
ਆਹ ਲਓ ਤੁਸੀਂ।
ਆ ਜਿਹੜਾ ਇਹਦੇ ਲਾਲਟੈਨ ਵਰਗਾ ਲੱਗਦਾ ਹੈ।
ਇਹ ਭੰਬੋਲਾਂ ਵੀ ਕਹਿੰਦੇ ਆਪਾਂ।
ਭੰਬੋਲਾਂ।
ਆਹ ਦੇਖੋ, ਕਿਆ ਟੇਸਟੀ ਹੈ ਤੁਸੀਂ।
ਅੱਛਾ, ਭੰਬੋਲਾਂ ਕਿੱਦਾਂ ਖਾਂਦੇ? ਐਦਾਂ ਹੀ ਖਾਈਆਂ ਜਾਂਦੀਆਂ ਕਿ ਇਹਦਾ ਕੋਈ ਹੋਰ ਪ੍ਰੋਸੈਸ ਵੀ ਹੁੰਦਾ?
ਨਹੀਂ, ਇਹਦੇ ਪੱਤੇ ਵੀ ਕੰਮ ਆਉਂਦੇ, ਇਹਦਾ ਸਾਰਾ ਕੁਝ ਕੰਮ ਆਉਂਦਾ। ਪੱਕੀ ਜੀ ਭੰਬੋਲ ਤੁਸੀਂ ਜੇ ਚਾਹੋ ਤਾਂ ਖਾ ਸਕਦੇ ਹੋ।
ਐਦਾਂ ਹੀ ਖਾ ਲੈਣੀ ਹੈ ਜੀ?
ਹਾਂਜੀ, ਹਾਂਜੀ, ਫਲ ਹੈ।
ਦੇਖੋ ਜੀ, ਭੰਬੋਲ ਦਾ ਫਲ ਹੈ ਕਹਿੰਦੇ।
ਵਿਕਦੇ ਵੀ ਹੈ।
ਮੈਂ ਤੋੜ ਲਿਆ ਜੀ, ਆਹ ਦੇਖ ਲਓ। ਔਰ ਆਹਾ ਹਾ ਹਾ। ਵਾਹ ਜੀ ਵਾਹ, ਖੱਟਾ ਮਿੱਠਾ ਨਜ਼ਾਰੇਦਾਰ ਹੈ। ਭੰਬੋਲਾਂ ਖਾ ਰਹੇ ਹਾਂ ਜੀ। ਇਹ ਭੰਬੋਲਾਂ ਖਾ ਰਹੇ ਹਾਂ ਜੀ ਪਵਨ ਜੀ ਦੇ ਛੱਤ ਬਗੀਆ ਦੇ ਉੱਤੇ, ਟੈਰਿਸ ਗਾਰਡਨ।
ਇਹ ਵੱਡੀ ਮਕੋਏ ਕਹਿੰਦੇ ਇਹਨੂੰ, ਭੰਬੋਲਾਂ ਵਾਲੀ। ਇਹ ਛੋਟੀ ਮਕੋਏ ਹੈ।
ਛੋਟੀ ਮਕੋਏ।
ਇਹਦੇ ਵਿੱਚ ਮਤਲਬ ਕਿ ਭੰਬੋਲਾਂ ਗੋਲੀਆਂ ਜਿਹੀਆਂ ਲੱਗਦੀਆਂ, ਕਾਲੀਆਂ ਤੇ ਲਾਲ।
ਅੱਛਾ।
ਉਹ ਬਹੁਤ ਹੀ ਮਤਲਬ ਕਿ ਟੌਨਿਕ ਬਣਾਉਂਦੇ ਆ, ਲੀਵਰ ਟੌਨਿਕ। ਉਹ ਗਰਮੀ ਦੇ ਜਿੰਨੇ ਪਿਸ਼ਾਬ ਦੇ ਰੋਗ ਨੇ, ਉਹਨਾਂ 'ਚ ਬਹੁਤ ਡਾਕਟਰ ਮਤਲਬ ਕਿ ਰਿਕਮੈਂਡ ਕਰਦੇ ਆ। ਇਹ ਹੈਗਾ ਆਪਣਾ ਨਾਜਬੋ ਵੀ ਕਹਿੰਦੇ ਆਪਣੇ ਪੰਜਾਬੀ 'ਚ।
ਕੀ ਕਹਿੰਦੇ ਜੀ?
ਚਟਣੀ। ਚਟਣੀ ਵੀ ਬਣਾਉਂਦੇ ਆ, ਠੰਡਾ ਹੁੰਦਾ ਗਰਮੀ ਤੋਂ। ਖੁਸ਼ਬੂ ਦੇਖੋ ਇਹਦੀ, ਟੇਸਟ ਵੀ ਕਰਕੇ ਦੇਖੋ।
ਨਾਗ ਕੀ?
ਨਾਜਬੋ।
ਨਾਜਬੋ।
ਹਾਂਜੀ।
ਨਾਜਬੋ।
ਹਾਂਜੀ, ਇਹਦੀ ਚਟਣੀ ਬਣਦੀ ਹੈ ਪੁਦੀਨੇ 'ਚ ਪਾ ਕੇ, ਤੇ ਵੈਸੇ ਵੀ ਦੇਖੋ ਖੁਸ਼ਬੂਦਾਰ ਇੰਨਾ ਹੈ।
ਬਹੁਤ ਵਧੀਆ ਜੀ।
ਇਹ ਉਹੀ ਸੁਹਾਂਜਣਾ।
ਕਮਾਲ ਕੀਤੀ ਹੋਈ ਹੈ ਤੁਸੀਂ, ਸੁਹੰਜਣਾ। ਆ ਲਓ ਜੀ, ਸੁਹੰਜਣਾ। ਵਾਹ ਜੀ ਵਾਹ, ਮੋਰਿੰਗਾ।
ਹਾਂਜੀ।
ਬੜੇ ਗੁਣਕਾਰੀ ਪੌਦੇ ਲਾਏ ਹੋਏ ਜੀ।
ਹਾਂਜੀ, ਹਾਂਜੀ। ਇਹ ਹਰੀ ਮਿਰਚ ਦਾ ਪੌਦਾ ਹੈ, ਬਾਕੀ ਇਹ ਗਲੋ ਹੈ। ਠੀਕ ਹੈ ਜੀ, ਇਹ ਹੈਗੀ ਮੌਸਮੀ। ਮੌਸਮੀ ਅਸੀਂ ਖਾਧੀ ਹੈ, ਇਹਦੀ ਲੱਗੀ ਸੀ ਇੱਕ ਦੁਬਾਰਾ, ਅਜੇ ਹੁਣ ਦੁਬਾਰਾ ਡਿਵੈਲਪ ਹੋਇਆ।
ਇਹ ਫਿਰ ਤੁਸੀਂ
ਮਰਦਾ ਮਰਦਾ ਬਚਿਆ ਇਹ ਪੌਦਾ ਜੀ।
ਅੱਛਾ, ਮਰਦਾ ਮਰਦਾ ਬਚਿਆ।
ਬਸ ਬਿਲਕੁਲ ਕੁਝ ਵੀ ਨਹੀਂ ਸੀ, ਫਿਰ ਦੁਬਾਰਾ ਇਹਤੇ ਮਿਹਨਤ ਕੀਤੀ ਤੇ ਕਾਮਯਾਬ ਹੋ ਗਿਆ।
ਸਰੋਤਿਓ, ਤੁਸੀਂ ਦੂਰ ਦੂਰ ਤੋਂ ਦੇਖ ਰਹੇ ਹੋ ਵੀਡੀਓ ਨੂੰ, ਆਪਣੇ ਆਪਣੇ ਕਮੈਂਟ ਥੱਲੇ ਜ਼ਰੂਰ ਕਰੀ ਚੱਲਿਓ। ਆਹ ਮੋਰਿੰਗਾ, ਸੁਹੰਜਣਾ ਔਰ ਜਿਹੜਾ ਹੈ ਸ਼ਹਿਤੂਤ, ਮਸੰਮੀ।
ਇਹ ਬੈਂਗਣ ਨੇ ਜੀ।
ਔਰ ਬੈਂਗਣ ਵੀ ਵਿੱਚ ਲੱਗੇ ਹੋਏ ਨੇ।
ਹਾਂਜੀ, ਆਹ ਦੇਖੋ।
ਜੇਕਰ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੀ ਕੋਈ ਟੈਰਿਸ ਗਾਰਡਨ ਤੁਸੀਂ ਬਣਾਇਆ ਹੋਇਆ ਤਾਂ ਉਹਦੀ ਫੋਟੋ ਖਿੱਚ ਕੇ ਪਾਇਆ ਜੇ, ਔਰ ਜਿਹੜੇ ਪੌਦੇ ਪਵਨ ਜੀ ਨੇ ਨਹੀਂ ਲਗਾਏ ਔਰ ਤੁਹਾਡੇ ਕੋਲ ਹੈਗੇ ਨੇ, ਉਹਨਾਂ ਬਾਰੇ ਵੀ ਕਮੈਂਟ ਜ਼ਰੂਰ ਕਰਿਆ ਜੇ। ਆਹ ਕੀ ਆ ਗਿਆ ਜੀ?
ਇਹ ਅੰਜੀਰ ਦਾ ਪੌਦਾ ਹੈ ਮੇਰਾ ਖਿਆਲ, ਮੈਂ ਲਗਾਏ ਸੀ, ਪਹਿਲਾਂ ਅੰਜੀਰ ਸੁੱਕ ਗਿਆ ਸੀ।
ਅੱਛਾ।
ਉਸ ਅੰਜੀਰ ਦੇ ਅਸੀਂ ਫਲ ਵੀ ਖਾਏ, ਬਹੁਤ ਮਿੱਠੇ, ਵਧੀਆ।
ਅੱਛਾ।
ਤੇ ਉਸੀ ਦਾ ਮੈਂ ਬੀਜ ਬੋਇਆ ਸੀ ਇਹ।
But you are not sure?
ਸ਼ੋਰ ਨਹੀਂ ਹੈ, ਲੇਕਿਨ ਅੰਜੀਰ ਦਾ ਹੀ ਹੈ ਮੇਰੇ ਖਿਆਲ।
ਕਰਿਓ ਕਮੈਂਟ ਜੀ, ਆਹ ਪੌਦਾ ਅੰਜੀਰ ਦਾ ਹੀ ਹੈ, ਪਵਨ ਜੀ ਨੂੰ ਚੰਗੀ ਤਰ੍ਹਾਂ ਯਾਦ ਨਹੀਂ ਆ ਰਿਹਾ।
ਇਹ ਪੱਥਰ ਚੱਟ ਹੈ ਜੀ।
ਪੱਥਰ ਚੱਟ ਜੀ, ਇਹਦੇ ਬੜੇ ਗੁਣ ਨੇ ਜੀ।
ਇਹ ਹੈਗਾ ਅਤੀ ਬਲਾ।
ਅਤੀ ਬਲਾ।
ਹਾਂਜੀ, ਇਹ ਸਭ ਤੋਂ ਤਾਕਤਵਰ ਔਸ਼ਧੀ ਗਿਣੀ ਜਾਂਦੀ ਹੈ ਆਯੁਰਵੇਦ ਦੀ।
ਅਤੀ ਬਲਾ।
ਅਤੀ ਬਲਾ ਯਾਨੀ ਬਲ ਦੀ ਅੱਤ ਯਾਨੀ।
ਅਰੇ ਵਾਹ।
ਜਿਹਦੇ ਚ ਹੈ। ਇਹਦਾ ਪੱਤੇ, ਇਹਦੀ ਜੜ, ਤਣਾ, ਇੱਕ ਜਿਹੜੇ ਆਪਾਂ ਬਚਪਨ 'ਚ ਸਟੈਂਪਾਂ ਵੀ ਬਣਾਉਂਦੇ ਹੁੰਦੇ ਸੀ, ਉਹ ਮੈਂ ਉੱਧਰ ਦਿਖਾਉਂਦਾ ਤੁਹਾਨੂੰ। ਅੱਛਾ। ਸਟੈਂਪ ਜੀ ਸਿਆਹੀ ਡੁਬੋ ਕੇ। ਤੇ ਆ ਜੀ ਹਰੀ ਮਿਰਚਾਂ ਆ ਗਈਆਂ, ਤੋੜ ਲਈਆਂ ਵੈਸੇ ਹੁਣ।
ਹਰੀਆਂ ਮਿਰਚਾਂ ਵੀ ਲਾਈਆਂ ਨੇ ਜੀ। ਆਹ ਕਿਹੜੇ ਫੁੱਲ ਜਾ ਰਹੇ ਨੇ, ਵੇਲ ਕਿਹੜੀ ਹੈ?
ਇਹ ਚਿੱਬੜੇ ਹੈ ਸਾਰੇ ਜੀ।
ਅੱਛਾ, ਚਿੱਬੜ ਚੱਲ ਰਹੇ ਹੈ।
ਆਹ ਦੇਖੋ, ਆਹ।
ਚਿੱਬੜਾਂ ਦੀ ਚਟਣੀ ਵੀ ਖਾਣੀ ਹੈ ਜੀ ਆਪਾਂ। ਆਏ ਹਾਏ ਹਾਏ ਹਾਏ, ਆਹ ਜੋੜਿਆਂ ਦੇ ਵਿੱਚ ਲੱਗੇ ਹੋਏ ਚਿੱਬੜ।
ਚਿੱਬੜ, ਹਰੀ ਮਿਰਚਾਂ। ਬਹੁਤ ਆ ਥੱਲੇ ਲੁਕੇ ਹੋਏ ਆ ਜੀ।
ਵਾਹ ਜੀ ਵਾਹ।
ਹਾਂਜੀ।
ਮਜ਼ਾ ਆ ਗਿਆ ਜੀ ਤੁਹਾਡੀ
ਇਹ ਨਿੰਬੂ ਹੈ ਜੀ, ਬਹੁਤ ਵਧੀਆ ਨਿੰਬੂ ਲੱਗਦੇ ਆ, ਕਾਗਜ਼ੀ ਨਿੰਬੂ।
ਅੱਛਾ ਜੀ, ਲੱਗਦੇ ਨੇ ਇਹਨੂੰ।
ਹਾਂਜੀ, ਹਾਂਜੀ।
ਮਤਲਬ ਜਗ੍ਹਾ ਦੀ ਕੋਈ ਲੋੜ ਨਹੀਂ ਹੈ।
ਹਾਂਜੀ, ਬਿਲਕੁਲ।
ਗਮਲੇ ਔਰ ਗਰੋ ਬੈਗਸ ਦੇ ਵਿੱਚ ਸਭ ਕੁਝ ਖੇਤੀ ਹੋ ਸਕਦੀ ਹੈ। ਤੁਸੀਂ ਕਹਿੰਦੇ ਮੈਂ ਖੇਤਾਂ ਨੂੰ ਚੱਲਿਆ।
ਹਾਂ, ਮੈਂ ਖੇਤਾਂ ਨੂੰ ਚੱਲਿਆ ਜੀ।
ਜਦੋਂ ਥੱਲਿਓਂ ਤੁਸੀਂ ਉੱਪਰ ਨੂੰ ਆਉਂਦੇ ਹੋ।
ਤੁਲਸੀ ਮਾਤਾ।
ਲਓ ਜੀ, ਇਹ ਕਹਿੰਦੇ ਨੇ ਜੀ ਮੈਂ ਖੇਤਾਂ ਨੂੰ ਚੱਲਿਆ।
ਪੁਦੀਨਾ ਹੈ ਜੀ, ਬਹੁਤ ਵਧੀਆ ਫਲੇਵਰ ਹੈ, ਘਰ ਦਾ ਫਲੇਵਰ, ਮਤਲਬ ਬਾਜ਼ਾਰ ਵਾਲਾ ਭੁੱਲ ਹਾਂਜੀ।
ਪੁਦੀਨਾ। ਦੇਸੀ ਪੁਦੀਨਾ।
ਇਹ ਹੈਗਾ ਜੀ ਆਪਣਾ ਜਿਹੜਾ ਬੁਖਾਰ 'ਚ ਦਿੰਦੇ ਸੀ, ਇਹਦਾ ਨਾਮ, ਇਹ ਮਤਲਬ ਕਿ ਕ੍ਰਿਸ਼ਨ ਜੀ ਲੈ ਕੇ ਆਏ ਸੀ ਧਰਤੀ ਤੇ, ਇਹ ਇਤਿਹਾਸ ਕਹਿੰਦਾ ਹੈ ਕਿ ਉਰਵਸ਼ੀ, ਜਿਹੜੀ ਆਪਣਾ ਨਰਤਕੀ, ਆਪਣਾ ਉਹ ਉਰਵਸ਼ੀ ਸੀਗੀ, ਆਪਣਾ ਪਰੀ ਸਵਰਗਾਂ ਦੀ, ਤੇ ਉਹਦੇ ਲਈ ਸ਼ਾਇਦ ਉਹਨਾਂ ਨੇ ਕਿਹਾ ਸੀ, ਕੁਛ ਐਦਾਂ ਦੀ ਹਿਸਟਰੀ ਹੈ ਨਹੀਂ, ਕ੍ਰਿਸ਼ਨ ਜੀ, ਭਗਵਾਨ ਹਾਂਜੀ।
ਕਰਨਗੇ ਕਮੈਂਟ, ਉਰਵਸ਼ੀ।
ਹਾਂਜੀ।
ਅੱਛਾ, ਇਹ ਪੌਦੇ ਦਾ ਨਾਂ ਕੀ ਹੈ?
ਇਹਦਾ, ਇਹ ਬੁਖਾਰਾਂ 'ਚ ਤੇ ਜਦੋਂ ਆਪਣਾ ਕੋਵਿਡ ਵਗੈਰਾ ਦੌਰ ਸੀ, ਉਸ ਦੌਰ 'ਚ ਡਾਕਟਰ ਰਿਕਮੈਂਡ ਕਰਦੇ ਸੀ ਇਹਦਾ ਕਾੜ੍ਹਾ ਵਗੈਰਾ। ਇਹਦਾ ਨਾਮ ਹੈਗਾ ਆਪਣਾ, ਮੇਰੇ ਇਸ ਟਾਈਮ, ਹਰਸ਼ਿੰਗਾਰ, ਹਰਸ਼ਿੰਗਾਰ ਦਾ ਪੌਦਾ।
ਇਹਦਾ ਨਾਮ ਕੀ ਹੈ ਜੀ?
ਹਰਸ਼ਿੰਗਾਰ ਦਾ ਪੌਦਾ ਹੈ।
ਅੱਛਾ।
ਥੋੜ੍ਹਾ ਜਿਹਾ ਦਿਮਾਗ ਚੋਂ ਨਿਕਲ ਗਿਆ ਸੀ ਮੇਰੇ ਨਾਮ।
ਹਰਸ਼ਿੰਗਾਰ।
ਹਰਸ਼ਿੰਗਾਰ ਵੀ ਹੈ, ਹੋਰ ਵੀ ਹੈ ਇਹਦਾ ਨਾਮ, ਪਾਰਿਜਾਤ, ਪਾਰਿਜਾਤ ਵੀ ਹੈ।
ਪਰਿਜਾਤ ਵੀ ਹੈ।
ਪਾਰਿਜਾਤ।
ਲਓ ਜੀ, ਪਰਿਜਾਤ ਹਰਸ਼ਿੰਗਾਰ ਦਾ ਪੌਦਾ, ਇਹਦਾ ਕੁਝ ਪਵਨ ਜੀ ਨੇ ਦੱਸਿਆ, ਪਵਿੱਤਰ ਪੌਦਾ ਹੈ।
ਬਹੁਤ ਪਵਿੱਤਰ ਪੌਦਾ ਵੀ ਹੈ, ਤੇ ਫੁੱਲ ਬਹੁਤ ਵਧੀਆ ਹੈ, ਭਗਵਾਨ ਨੂੰ ਚੜ੍ਹਦੇ ਆ ਇਹਨਾਂ ਦੇ ਫੁੱਲ। ਹਾਂਜੀ।
ਔਰ ਇਧਰਲੇ ਪਾਸੇ ਕਿਆ ਕੁਛ ਰਹਿ ਗਿਆ ਜੀ ਹੁਣ?
ਇਹ ਤੁਲਸੀ ਮਾਤਾ ਹੈ ਜੀ, ਬਾਕੀ ਅੰਗੂਰ ਹੈ ਜੀ।
ਅੰਗੂਰ ਲੱਗੇ ਹੋਏ ਜੀ, ਆਹ ਦੇਖੋ ਜੀ, ਅੰਗੂਰਾਂ ਦੀ
ਅੰਗੂਰ ਲੱਗਦੇ ਆ, ਹੁਣ ਹੈ ਨਹੀਂ ਇਸ ਟਾਈਮ।
ਲੱਗਣਗੇ ਮਤਲਬ, ਅੰਗੂਰਾਂ ਦੀ ਵੇਲ ਹੈ।
ਹਾਂਜੀ।
ਵਾਹ ਜੀ ਵਾਹ।
ਇਹ ਚੌਲਾਈ, ਭੂਮੀ ਆਂਵਲਾ ਹੈ।
ਚਲਾਈ।
ਹਾਂਜੀ।
ਚਲਾਈ ਦਾ ਸਾਗ ਖਾਣ ਨੂੰ ਬੜਾ ਦਿਲ ਕਰਦਾ, ਮੇਰੇ ਮਾਤਾ ਜੀ ਬਣਾਉਂਦੇ ਹੁੰਦੇ ਸੀ।
ਹਾਂਜੀ, ਹੁਣ
ਤੁਸੀਂ ਇਹਨੂੰ ਵਰਤਦੇ ਵੀ ਹੋ ਕਿਸੇ ਪਾਸੇ ਚਲਾਈ ਨੂੰ?
ਹਾਂਜੀ, ਹਾਂਜੀ, ਵਰਤਦੇ ਹਾਂ।
ਆਹ ਭੂਮੀ ਆਂਵਲਾ।
ਭੂਮੀ ਆਂਵਲਾ। ਤੇ ਇਸ ਸੀਜ਼ਨ 'ਚ ਮੇਰੇ ਤੋਂ ਸਬਜ਼ੀਆਂ ਨਹੀਂ ਲੱਗੀਆਂ, ਨਹੀਂ ਤਾਂ ਬਹੁਤ ਸਬਜ਼ੀਆਂ ਹੁੰਦੀਆਂ ਸੀ, ਭਿੰਡੀਆਂ, ਕੱਕੜੀਆਂ, ਖੀਰੇ, ਕਾਫੀ ਕੁਝ ਮਤਲਬ ਕਿ।
ਵਾਹ ਜੀ ਵਾਹ।
ਇਹ ਹਰੀ ਮਿਰਚਾਂ ਜੀ।
ਹਰੀਆਂ ਮਿਰਚਾਂ ਲੱਗੀਆਂ ਨੇ ਜੀ। ਦੇਖੋ, ਗਮਲਿਆਂ ਦੇ ਵਿੱਚ ਪਵਨ ਜੀ ਨੇ ਰੌਣਕ ਲਾਈ ਹੋਈ ਹੈ ਪੂਰੀ।
ਆਹ ਦੇਖੋ ਜੀ ਕਰੇਲੇ।
ਕਰੇਲੇ, ਆਹ ਲਓ ਜੀ ਕਰੇਲਾ, ਨਿੱਕਾ ਜਿਹਾ ਕਰੇਲਾ ਝਾਤੀਆਂ ਮਾਰ ਰਿਹਾ ਜੀ। ਵਾਹ ਜੀ ਵਾਹ, ਆਹ ਦੇਖੋ ਜੀ, ਮੈਂ ਦਿਖਾਨਾ ਜੀ ਤੁਹਾਨੂੰ।
ਹਾਂਜੀ।
ਕਰੇਲੇ ਲੱਗੇ ਹੋਏ ਨੇ ਔਰ ਵੇਲ ਚੜ੍ਹੀ ਹੋਈ ਉੱਪਰਲੇ ਪਾਸੇ ਨੂੰ।
ਇਹ ਅਮਰੂਦ ਐਦਾਂ ਦਾ ਮਤਲਬ ਕਿ ਨਸਲ ਦਾ ਹੈ ਕਿ ਪਾਈਆ ਤੋਂ ਉੱਪਰ ਦਾ ਅਮਰੂਦ ਹੁੰਦਾ। ਅੱਛਾ। ਔਰ ਐਨੇ ਐਨੇ ਵੱਡੇ ਅਮਰੂਦ ਲੱਗਦੇ ਇਹਨੂੰ ਪਾਈਏ ਪਾਈਏ ਦੇ ਨੇੜੇ ਦੇ। ਤੁਸੀਂ ਕੋਈ ਵੀ ਅਮਰੂਦ ਭੁੱਲ ਜਾਓਗੇ, ਕਿਸੇ ਵੀ ਐਦਾਂ ਦਾ ਖਾਇਆ ਨਹੀਂ ਹੋ ਜੋ ਇਹਦਾ ਟੇਸਟ ਹੈ। ਅੱਛਾ। ਮਤਲਬ ਸੀਜ਼ਨ 'ਚ, ਸਰਦੀਆਂ 'ਚ ਵਧੀਆ ਲੱਗਦਾ।
ਖਾਸ ਕੋਈ ਵੈਰਾਈਟੀ ਹੈ।
ਬਹੁਤ ਹੀ ਟੇਸਟ ਬਹੁਤ ਵਧੀਆ ਇਹਦਾ। ਇਹ ਸਾਰਾ ਭੂਮੀ ਆਂਵਲਾ ਹੈ ਜੀ।
ਆਹ ਭੂਮੀ ਆਂਵਲਾ।
ਅਸੀਂ ਸੁਕਾ ਕੇ ਘਰੇ ਰੱਖਿਆ ਹੋਇਆ।
ਇਹਨੂੰ ਕਿੱਦਾਂ ਵਰਤਦੇ ਨੇ ਜੀ ਆਪਾਂ ਸੁਕਾ ਕੇ ਫਿਰ?
ਇਹਨੂੰ ਪਾਊਡਰ ਬਣਾ ਕੇ ਬਸ ਲੈ ਸਕਦੇ ਪਾਣੀ ਨਾਲ, ਜਾਂ ਹਰੇ ਨੂੰ ਬੀਟ ਕਰਕੇ ਮਿਕਸੀ 'ਚ ਉਹਦਾ ਪਾਣੀ ਪੀ ਸਕਦੇ। ਸਾਰੀਆਂ ਚੀਜ਼ਾਂ ਲਈ, ਲੀਵਰ ਲਈ, ਹੋਰ ਲਈ, ਬਹੁਤ ਚੀਜ਼ਾਂ ਮਤਲਬ ਕਿ ਡਾਕਟਰ ਦੱਸਦੇ ਆ ਆਯੁਰਵੈਦਿਕ ਕਿ ਬਹੁਤ ਵਧੀਆ ਹੁੰਦਾ ਹੈ।
ਹਾਂ, ਭੂਮੀ ਆਂਵਲਾ ਦੀ ਅਕਸਰ ਜਿਹੜੇ ਵੈਦ ਸਾਡੇ ਅਸੀਂ ਜਾਂਦੇ ਹਾਂ ਜੀ।
ਅਮਰੂਦ ਹੁਣ ਇਹ ਸਰਦੀਆਂ ਵਾਲੇ ਲੱਗਣ ਲੱਗ ਗਏ ਜੀ, ਫੁੱਲ ਆ ਗਏ ਦੁਬਾਰਾ। ਹਾਂ। ਇਹਨੂੰ ਲੱਗਦੇ ਰਹਿੰਦੇ ਮਤਲਬ ਦੋ ਦਿਨ। ਅੱਛਾ। ਹਾਂਜੀ, ਇਹ ਸਾਰੇ ਬੈਂਗਣ।
ਅੱਛਾ, ਬੈਂਗਣ ਲੱਗੇ ਹੋਏ ਨੇ ਜੀ, ਆਹ ਦੇਖੋ ਜੀ।
ਤੁਹਾਡੇ ਲਈ ਮੈਂ ਤੋੜ ਕੇ ਰੱਖ ਤੇ।
ਅਰੇ ਵਾਹ।
ਕਈ ਦਿਨ ਤੇ ਤੋੜੇ ਨਹੀਂ ਸੀ, ਮੈਂ ਕਿਹਾ।
ਆਹ ਚੀਜ਼ ਦੇ ਉੱਤੇ ਹੁਣ ਤੁਸੀਂ ਨਹੀਂ ਬੋਲਣਾ।
ਹਾਂਜੀ, ਇਹ ਅਤੀ ਬਲਾ ਹੈ। ਇਹਨੂੰ ਅਸੀਂ ਬਚਪਨ 'ਚ ਨਾ ਐਦਾਂ ਸਿਆਹੀ 'ਚ ਡੁਬੋ ਕੇ ਉਹ ਕਾਪੀ ਤੇ ਸਟੈਂਪ ਲਾ ਦਿੰਦੇ ਸੀ, ਬੜਾ ਪਿਆਰਾ।
ਲਓ ਜੀ ਸਰੋਤਿਓ, ਆਹ ਤੁਸੀਂ ਦੱਸਣਾ ਤੁਹਾਡੇ ਇਲਾਕੇ 'ਚ ਇਹਨੂੰ ਕਿਸ ਨਾਂ ਨਾਲ ਪੁਕਾਰਦੇ ਨੇ, ਕੀ ਕਹਿੰਦੇ ਨੇ। ਔਰ
ਇੱਕ ਇਹ ਹਰਾ ਹੈ, ਇੱਕ ਸੁੱਕਾ ਹੈ। ਇਹ ਬਹੁਤ ਤਾਕਤਵਰ ਬੀਜ ਹੁੰਦੇ, ਇਹਦੇ ਪੱਤੇ ਵੀ ਤਾਕਤਵਰ ਹੁੰਦੇ, ਜੜ ਵੀ, ਤਣਾ ਵੀ, ਸਾਰੀ ਚੀਜ਼ਾਂ। ਇਹਦੀ ਦਾਤਣ ਬਹੁਤ ਵਧੀਆ ਹੁੰਦੀ ਹੈ।
ਆਹ ਲਓ ਜੀ, ਅਕਸਰ ਅਸੀਂ ਬਚਪਨ ਦੇ ਵਿੱਚ ਇਸ ਨੂੰ ਜਿਹੜਾ ਹੈ ਦੇਖਦੇ ਸੀ ਔਰ ਸਟੈਂਪ ਬਣਾ ਕੇ ਵੀ ਲਾਉਂਦੇ ਹੁੰਦੇ ਸੀ। ਹਾਂਜੀ। ਅਤੀ ਬਲਾ ਦਾ ਪੌਦਾ ਹੈ। ਔਰ ਇਹ ਕੀ ਹੈ ਜੀ ਹੁਣ ਦਿਖਾਣ ਲੱਗੇ?
ਇਹ ਵੀ ਆਪਣਾ ਪੱਥਰ ਚੱਟ ਦੀ ਇੱਕ ਨਸਲ ਹੈ।
ਅੱਛਾ, ਪੱਥਰ ਚੱਟ ਕਈ ਕਿਸਮ ਦਾ ਰੱਖਿਆ ਤੁਸੀਂ।
ਇਹ ਆਪਣਾ ਫਲਾਵਰਿੰਗ ਹੈ, ਪੁਦੀਨਾ ਹੈ।
ਪੁਦੀਨਾ ਲੱਗਾ।
ਤੇ ਇਹ ਜਿਹੜਾ ਹੈ ਪੁੱਠਕੰਡਾ ਜਿਹਨੂੰ ਕਹਿੰਦੇ ਆਪਾਂ।
ਪੁੱਠਕੰਡਾ, ਹਾਂਜੀ।
ਹਾਂਜੀ, ਇਹਦੇ ਪਾਇਰੀਆ ਲਈ, ਦੰਦਾਂ ਲਈ ਬਹੁਤ ਵਧੀਆ ਦਾਤਣ ਵੀ ਇਹਦੀ, ਔਰ ਵੈਸੇ ਵੀ ਤਾਕਤ ਲਈ ਵੀ ਹੁੰਦਾ, ਇਹਦਾ ਪੱਤੇ ਹਰ ਚੀਜ਼ ਕੰਮ ਆਉਂਦੀ ਹੈ। ਤੇ ਇਹ ਆਪਣਾ ਡਾਈਨਿੰਗ ਟੇਬਲ।
ਆਏ ਹਾਏ ਹਾਏ ਹਾਏ, ਆਹ ਦੇਖੋ ਜੀ।
ਚਾਹ ਪਾਣੀ ਪੀਣ ਲਈ।
ਖੇਤਾਂ ਦੇ ਵਿੱਚ ਆਹ ਬਣਾਇਆ ਹੋਇਆ ਜੀ ਡਾਈਨਿੰਗ ਟੇਬਲ। ਖੇਤਾਂ ਨੂੰ, ਮੈਂ ਇਹਨੂੰ ਖੇਤਾਂ ਕਹਿ ਰਿਹਾ ਵੀ ਖੇਤਾਂ 'ਚ ਆਏ ਹੋਏ ਹਾਂ। ਹੈਗੇ ਤਾਂ ਅਸੀਂ ਛੱਤ ਦੇ ਉੱਤੇ ਹੈ, ਬਟ ਪਵਨ ਜੀ ਕਹਿੰਦੇ ਜੀ, ਮੈਂ ਕਹਿੰਦਾ ਜੀ ਥੱਲੇ, ਮੈਂ ਖੇਤਾਂ 'ਚ ਚੱਲਿਆ। ਭੂਮੀ ਆਂਵਲਾ ਲੱਗਿਆ ਹੋਇਆ ਜੀ। ਆਹ ਟੈਰਿਸ ਮੈਨੂੰ ਬੜਾ ਸੋਹਣਾ ਲੱਗਿਆ ਤੁਹਾਡਾ।
ਹਾਂਜੀ, ਇਹ ਬੜਾ
ਤੁਸੀਂ ਬੈਠੇ ਜਰਾ, ਮੈਂ ਦੂਰ ਤੋਂ ਦਿਖਾਨਾ ਕਿੱਦਾਂ ਦੇ ਤੁਸੀਂ ਲੱਗਦੇ ਆ। ਆ ਜਾਓ ਜੀ।
ਆ ਜਾਓ।
ਹੈਂ, ਆ ਜਾਓ ਜੀ, ਆ ਜਾਓ।
ਇੱਥੇ ਸੁਣਾਉਂਦੇ ਤੁਹਾਨੂੰ ਸ਼ੇਰ।
ਹਾਂਜੀ, ਸ਼ੇਰ ਸੁਣਾਉਣਗੇ ਜੀ ਇੱਥੇ। ਆਓ ਜੀ, ਬਹੁਤ ਹੀ ਪਿਆਰਾ ਕਪਲ ਪਵਨ ਮੁੰਤਜ਼ਰ ਜੀ ਕੋਲ ਅਸੀਂ ਆ ਗਏ, ਨਾਲ ਉਹਨਾਂ ਦੇ ਧਰਮ ਪਤਨੀ ਜੀ ਨਾਲ ਬੈਠੇ ਨੇ ਔਰ ਸ਼ੇਰ ਸੁਣਾਉਣ ਦਾ ਦਿਲ ਕਰ ਰਿਹਾ ਕੋਈ ਪਵਨ ਜੀ ਦਾ। ਪਵਨ ਜੀ, ਆਣ ਦਿਓ।
हमको अपनी दुआ का सिला मिल गया। हमको अपनी दुआ का सिला मिल गया। आप क्या मिल गए हैं, खुदा मिल गया।
अरे वाह!
हमको अपनी दुआ का सिला मिल गया।
बहुत अच्छे।
हमको अपनी दुआ का सिला मिल गया। फ़िक्र मंज़िल की अब तो ज़रा भी नहीं। फ़िक्र मंज़िल की अब तो ज़रा भी नहीं। क्या ये कम है, सही रास्ता मिल गया।
अरे, अरे, वाह, वाह, वाह।
क्या ये कम है, सही रास्ता मिल गया। आखिरी सांस तक मैं तेरे साथ हूँ। आखिरी सांस तक मैं तेरे साथ हूँ। उसने इतना कहा, हौसला मिल गया।
अरे वाह। ਵਾਹ ਜੀ ਵਾਹ!
आप क्या मिल गए हैं, खुदा मिल गया। हमको अपनी दुआ का सिला मिल गया।
ਪਵਨ ਜੀ।
ਇਹ ਕਹਿੰਦੇ ਹੁੰਦੇ ਸੀ ਕਿ ਮੇਰੇ ਲਈ ਤਾਂ ਕਦੇ ਕੁਝ ਲਿਖਿਆ ਨਹੀਂ, ਤੁਹਾਡੀਆਂ ਉਹੀ ਰੋਣ ਧੋਣ ਵਾਲੀਆਂ ਗਜ਼ਲਾਂ ਹੈ।
ਆਏ ਹਾਏ, ਅੱਛਾ।
ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਜਦੋਂ ਚੋਪੜਾ ਸਾਹਿਬ ਆਣਗੇ ਤੇ ਮੈਂ ਸੁਣਾਵਾਂਗਾ। ਫਿਰ ਇਹ ਲਿਖੀ ਹੋਈ ਸੀ, ਇਹ ਮੈਂ ਪਹਿਲੀ ਵਾਰ।
ਲਓ ਜੀ, ਪਵਨ ਮੁੰਤਜ਼ਰ ਜੀ ਦੀ ਆਪਣੀ ਲਿਖੀ ਹੋਈ ਸ਼ਾਇਰੀ ਦੇ ਵਿੱਚੋਂ ਇਹ ਨਜ਼ਮ ਕੀ ਗਜ਼ਲ?
ਗਜ਼ਲ।
ਗਜ਼ਲ ਹੈ।
ਹਾਂਜੀ।
ਔਰ ਇੱਕ ਇਹਦੇ 'ਚ ਤੁਸੀਂ ਲਾਈਨ ਬੜੀ ਵਧੀਆ ਕਹੀ ਵੀ ਮੰਜ਼ਿਲ ਦੀ ਹੁਣ ਕੋਈ ਫਿਕਰ ਨਹੀਂ, ਪਰਵਾਹ ਨਹੀਂ, ਵੀ ਇੰਨਾ ਹੀ ਘੱਟ ਹੈ ਵੀ ਸਹੀ ਹੈਂ?
ਸਹੀ ਰਸਤਾ ਮਿਲ ਗਿਆ।
ਔਰ ਸਹੀ ਰਸਤੇ ਦਾ ਇਸ਼ਾਰਾ ਤੁਹਾਡੇ ਇਹਨਾਂ ਵੱਲ ਹੀ ਹੈ।
ਸਾਰਿਆਂ ਵੱਲ ਹੈ, ਇਹ ਵੀ ਸ਼ਾਮਿਲ ਨੇ, ਜੋ ਜੋ ਸਾਰੇ ਰਸਤੇ ਨੇ ਤੁਸੀਂ।
ਇਸ ਗਜ਼ਲ ਦੇ ਵਿੱਚ ਤਾਂ ਇਹਨਾਂ ਵੱਲ ਹੀ ਹੈ ਜੀ।
ਹਾਂਜੀ, ਹਾਂਜੀ, ਇਸ ਗਜ਼ਲ 'ਚ ਇਹਨਾਂ ਲਈ ਹੈ, ਲੇਕਿਨ ਰਸਤੇ ਸਾਰੇ हैं, ਇੱਕ ਦੂਜੇ ਸੇ ਸਾਰੇ हैं।
ਲਈ ਹੈ। ਹਾਂ, ਬਹੁਤ ਵਧੀਆ ਲੱਗਿਆ ਜੀ, ਮੇਰਾ ਦਿਲ ਕਰਦਾ ਹੈ, ਸਰੋਤੇ ਤੁਸੀਂ ਵੀ ਕਰਿਓ ਕਮੈਂਟ।
ਮੌਸਮ ਵਧੀਆ ਬਣ ਗਿਆ।
ਭਾਈ ਸਾਹਿਬ ਪਵਨ ਮੁੰਤਜ਼ਰ ਜੀ ਛੱਤ ਦੇ ਉੱਤੇ, ਆਪਣੀ ਛੱਤ ਬਗੀਆ ਦੇ ਉੱਤੇ, ਆਹ ਦੇਖ ਲਓ, ਮੈਂ ਤੁਹਾਨੂੰ ਦਿਖਾਨਾ, ਆਲੇ ਦੁਆਲੇ ਬੈਠੇ ਹੈ ਔਰ ਇਹਨਾਂ ਦੇ ਧਰਮ ਪਤਨੀ ਜੀ ਨਾਲ ਬੈਠੇ ਨੇ ਔਰ ਇਹਨਾਂ ਨੇ ਉਹਨਾਂ ਦੇ ਲਈ ਇੱਕ ਗਜ਼ਲ ਗਾ ਕੇ ਸੁਣਾਈ ਹੈ। ਮੇਰਾ ਦਿਲ ਕਰਦਾ ਯਾਰ, ਮੈਂ ਵੀ ਆਪਣੀ ਘਰ ਵਾਲੀ ਨੂੰ ਕੁਝ ਇਹੋ ਜਿਹਾ ਲਿਖ ਕੇ ਗਾ ਕੇ ਸੁਣਾਵਾਂ, ਪਰ ਮੈਨੂੰ ਆਉਂਦਾ ਨਹੀਂ ਲਿਖਣਾ।
ਨਹੀਂ, ਕੋਈ ਨਹੀਂ।
ਹੈਂ, ਤੁਸੀਂ ਦੇ ਦੋਗੇ ਮੈਨੂੰ ਉਧਾਰੀ?
ਬਿਲਕੁਲ, ਬਿਲਕੁਲ ਲੈ ਲਓ।
ਲਓ ਜੀ, ਜੇ ਕਿਸੇ ਦਾ ਦਿਲ ਕਰਦਾ ਆਪਣੀ ਮਿਸਿਸ ਲਈ ਕੁਝ ਗਾਉਣ ਦਾ, ਤਾਂ ਪਵਨ ਮੁੰਤਜ਼ਰ ਜੀ ਉਹ ਲਿਖ ਦੇਣਗੇ ਤੁਹਾਡੇ ਵਾਸਤੇ ਸਪੈਸ਼ਲ, ਜਾਂ ਤੁਹਾਡਾ ਆਪਣਾ ਲਿਖਿਆ ਤਾਂ ਜ਼ਰੂਰ ਗਾ ਕੇ ਆਪਣੇ ਅਰਧਾਂਗਣੀ, ਧਰਮ ਪਤਨੀ, ਵਾਈਫ, ਕੁਝ ਵੀ ਕਹਿ ਲਈਏ, ਜੀਵਨ ਸਾਥੀ, ਉਹਨਾਂ ਦੇ ਲਈ ਵੀ ਕੁਝ ਨਾ ਕੁਝ ਗਾਈਏ। ਹਾਂਜੀ ਪਵਨ ਜੀ, ਕੁਝ ਹੋਰ ਵੀ ਆਊਗਾ?
हंसते यूं ही कट जाएं रस्ते।
ਅਰੇ ਵਾਹ।
ਇਹ ਘੀਆ ਹੈ ਜੀ।
ਘੀਆ।
ਹਾਂਜੀ, ਘੀਆ ਲੱਗੀਆਂ ਹੋਈਆਂ ਸੀ, ਹੁਣ ਤੋੜ ਲਈਆਂ।
ਅੱਛਾ, ਹੁਣ ਤੁਸੀਂ
ਹਾਂਜੀ, ਆਹ ਫੁੱਲ ਆ ਰਹੇ ਹੈ ਦੁਬਾਰਾ।
ਘੀਆ ਨੂੰ ਫੁੱਲ ਆ ਰਹੇ ਨੇ ਜੀ।
ਹਾਂਜੀ, ਹਾਂਜੀ। ਤੇ ਇਹ ਸਾਡਾ ਕੰਪੋਸਟ ਬਿਨ ਹੈ।
ਇਹ ਕੀ ਹੈ ਜੀ?
ਇਹ ਅਸੀਂ ਸਬਜ਼ੀਆਂ ਦੀ ਮਤਲਬ ਕਿ ਛਿਲਕੇ ਵਗੈਰਾ ਤੋਂ ਖਾਦ ਬਣਾਉਂਦੇ ਹਾਂ।
ਆ ਚੱਕਿਓ ਜਰਾ ਉੱਪਰ ਨੂੰ।
ਹਾਂਜੀ, ਨਹੀਂ, ਹਾਂਜੀ।
ਅੱਛਾ।
ਇਹ ਕੰਪੋਸਟ ਬਣ ਜਾਂਦੀ ਹੈ। ਇਹਦੇ 'ਚ ਯਾਨੀ ਹਾਂਜੀ, ਜਿਹੜੇ ਪੱਤੇ ਹੁੰਦੇ ਨੇ ਤੇ ਗਿਰੇ ਹੋਏ, ਉਹ ਪਾ ਦੇਣੇ।
ਸਬਜ਼ੀਆਂ ਦੇ ਛਿਲਕਿਆਂ ਤੋਂ। ਮੱਲੜ।
ਸਬਜ਼ੀਆਂ ਦੇ ਛਿਲਕੇ ਪਾ ਦੇਣੇ ਸਾਰੇ, ਫਰੂਟਸ ਦੇ ਛਿਲਕੇ ਪਾ ਦੇਣੇ, ਕੇਲਿਆਂ ਦੇ ਛਿਲਕੇ ਪਾ ਦੇਣੇ, ਵਿੱਚ ਦਹੀਂ ਪਾ ਦੇਣਾ ਥੋੜ੍ਹਾ ਜਿਹਾ, ਵਿੱਚ ਥੋੜ੍ਹੇ ਜਿਹੇ ਗੁੜ ਪਾ ਦੇਣਾ ਤੇ ਇੱਕ ਦੋ ਚੀਜ਼ਾਂ ਹੋਰ, ਮਤਲਬ ਕਿ ਵਰਮੀ ਕੰਪੋਸਟ ਪਾ ਦੇਣੀ ਮੁੱਠੀ, ਉਹ ਬੜੀ ਜਲਦੀ ਡੀਕੰਪੋਜ਼ ਹੁੰਦਾ, ਖਾਦ ਵਧੀਆ ਬਣ ਜਾਂਦੀ। ਪਹਿਲਾਂ ਇਹਦਾ 3 ਦਿਨ ਬਾਅਦ ਲਿਕੁਇਡ ਖਾਦ ਮਤਲਬ ਕਿ ਯੂਜ਼ ਕਰਦੇ ਪੌਦਿਆਂ 'ਚ। ਜੀ। ਉਹ ਕਾਸੇ ਦੀ ਲੋੜ ਨਹੀਂ ਹੈ, ਪਰਫੈਕਟ ਹੈ ਹਰ ਇੱਕ ਬਿਮਾਰੀ ਤੋਂ, ਹੈਲਥ ਲਈ, ਫੁੱਲ ਫਲ ਸਾਰੀਆਂ ਚੀਜ਼ਾਂ ਲਈ ਮਤਲਬ ਕਿ।
ਲਓ ਜੀ, ਬਹੁਤ ਨੇਚਰਲ ਖਾਦ ਹੈ, ਪਰ ਮੈਨੂੰ ਨਾ ਇੱਕ ਹੋਰ ਚੀਜ਼ ਦੇ ਉੱਤੇ ਬੋਲੇ ਬਿਨਾਂ ਮੇਰੇ ਤੋਂ ਰਹਿ ਨਹੀਂ ਹੋਣਾ।
ਨੇਚਰਲ ਖਾਦ ਹੈ ਇਹ।
ਆਹ ਲਓ ਜੀ ਸਰੋਤਿਓ, ਕਿਆ ਕਹਿੰਦੇ, ਮੋਗਰੀ, ਥਾਪੀ।
ਮਿੱਟੀ ਕੁੱਟਣ ਲਈ।
ਹਾਂ, ਮਿੱਟੀ ਕੁੱਟਣ ਲਈ, ਕੱਪੜੇ ਧੋਣ ਲਈ।
ਹਾਂਜੀ, ਹਾਂਜੀ।
ਔਰ ਕਈ ਵਾਰੀ ਜੇ ਪੰਗਾ ਪੈ ਜਾਵੇ।
ਮੈਂ ਜਦੋਂ ਇਹ ਆਂਦੇ ਆ, ਮੈਡਮ, ਮੈਂ ਲੁਕੋ ਦਿੰਦਾ ਇਹਨੂੰ, ਅੱਛਾ। ਕਿਤੇ ਚੱਲ ਨਾ ਜਾਵੇ।
ਆਹ ਕਹਿੰਦੇ ਨੇ ਜੀ, ਮੈਂ ਲੁਕੋ ਦਿੰਦਾ ਜੀ, ਮੋਗਰੀ ਤੋਂ ਡਰ ਲੱਗਦਾ ਜੀ ਸਾਰਿਆਂ ਨੂੰ।
ਹਾਂਜੀ, ਕਿਤੇ ਚੱਲ ਨਾ ਜਾਵੇ।
ਵਾਹ ਜੀ ਵਾਹ। ਹਾਂਜੀ। ਪਵਨ ਜੀ, ਬਹੁਤ ਅੱਛਾ ਲੱਗਿਆ ਜੀ। ਆਹ ਚਿੱਬੜ ਮੈਨੂੰ ਦੇਖ ਕੇ ਨਾ ਜੀ, ਹਾਂਜੀ, ਮੈਂ ਚਿੱਬੜ ਲੈ ਕੇ ਜਾਣੇ ਥੋੜ੍ਹੇ ਜਿਹੇ।
ਹਾਂਜੀ, ਲਓ ਜੀ।
ਚਟਣੀ ਬਣਾ ਕੇ ਮੈਂ ਅੱਜ ਕੱਲ੍ਹ ਨਾ ਜੀ, ਅਸੀਂ ਇੱਕ ਵਲੌਗ ਕਰਿਆ ਸੀ ਬੇਬੇ ਜੀ ਦਾ।
ਹਾਂਜੀ।
ਪਿੰਡ ਭਾਊਵਾਲ ਦੇ ਵਿੱਚ।
ਹਾਂਜੀ।
ਉੱਥੇ ਚਿੱਬੜਾਂ ਦੀ ਚਟਣੀ ਬਣੀ, ਮੈਂ ਕਹਿੰਦਾ ਇੰਨੀ ਸਵਾਦ ਬਣੀ ਜੀ, ਮੈਂ ਚਿੱਬੜ ਉਹਨਾਂ ਕੋਲ ਥੋੜ੍ਹੇ ਜਿਹੇ ਲੈ ਕੇ ਵੀ ਆ ਗਿਆ।
ਹਾਂਜੀ।
ਔਰ ਮੈਂ ਘਰ ਚਟਣੀ ਬਣਾਉਂਦਾ ਜੀ। ਸਰੋਤੇ, ਤੁਸੀਂ ਵੀ ਕਮੈਂਟ ਕਰੋ ਜਿਹੜੇ ਜਿਹੜੇ ਚਿੱਬੜਾਂ ਦੀ ਚਟਣੀ ਖਾਂਦੇ ਨੇ ਤੇ ਕਿੱਦਾਂ ਦੀ ਬਣਦੀ, ਕਿੰਨੀ ਸਵਾਦ ਲੱਗਦੀ। ਮੈਨੂੰ ਤਾਂ ਬਹੁਤ ਸਵਾਦ ਲੱਗੀ ਜੀ ਅੱਜ ਤੁਹਾਡੇ
ਨਹੀਂ, ਬਹੁਤ ਜਿਹੜੀ ਅੱਛਾ, ਵੈਸੇ ਵੀ ਖਾ ਸਕਦੇ ਆਪਾਂ ਸਲਾਦ ਦੇ ਰੂਪ 'ਚ।
ਖਾਂਦੇ ਸੀ ਲੋਕੀ, ਥੱਲੇ ਕਮੈਂਟ ਕਰਦੇ ਨੇ ਜੀ।
ਹਾਂਜੀ।
ਕਹਿੰਦੇ ਜਦ ਤੱਕ ਮੂੰਹ 'ਚ ਛਾਲੇ ਨਹੀਂ ਸੀ ਹੋ ਜਾਂਦੇ ਸੀ।
ਮੈਂ ਕਾਫੀ ਦੇਰ ਦਾ ਲੱਭ ਰਿਹਾ ਸੀ, ਇਹ ਚਿੱਬੜ ਸਪੈਸ਼ਲ ਰੱਖੇ ਹੋਏ ਸੀ ਤੁਹਾਡੇ ਲਈ, ਵੱਡੇ ਵੱਡੇ। ਆਹ ਦੇਖੋ।
ਲਿਆਓ ਜੀ, ਆਹ ਦੇਖੋ ਜੀ, ਵਾਹ ਜੀ ਵਾਹ।
ਆਹ ਆਪਾਂ ਤੁਹਾਡੇ ਲਈ ਰੱਖੇ ਹੋਏ ਆ ਪੱਕੇ।
ਅੱਛਾ, ਚਿੱਬੜ ਦੇ ਵਿੱਚ ਉਹਨਾਂ ਮਾਤਾ ਜੀ ਨੇ ਸਾਨੂੰ, ਇੱਕ ਬੇਬੇ ਨੇ ਇੱਕ ਗੱਲ ਬੜੀ ਸੋਹਣੀ ਦੱਸੀ ਵੀ ਚਿੱਬੜ ਪਹਿਲਾਂ ਖਾ ਕੇ ਟੈਸਟ ਕਰਕੇ ਫਿਰ ਪਾਣਾ ਹੈ, ਕੌੜਾ ਹੋ ਜਾਂਦਾ ਕਈ ਵਾਰੀ।
ਇਹ ਚਿੱਬੜ ਤੇ ਟਟੀਰੀ ਦੇ ਆਂਡੇ ਬਿਲਕੁਲ ਸੇਮ ਲੁੱਕ ਹੁੰਦੀ ਹੈ।
ਅੱਛਾ।
ਹਾਂਜੀ।
ਆਹ ਲਓ ਜੀ, ਚਿੱਬੜ। ਉਹ ਕਈ ਵਾਰੀ ਐਵੇਂ ਪਵਨ ਜੀ ਕਹਿ ਦਿੰਦੇ ਵੀ ਕਿਆ ਤੂੰ ਚਿੱਬੜ ਜਿਹਾ।
ਹਾਂਜੀ, ਹਾਂਜੀ, ਹਾਂਜੀ।
ਲਓ ਬੇਟੇ।
ਲਓ ਜੀ, ਫੜ ਲਓ ਜੀ ਚਿੱਬੜ। ਬਹੁਤ ਅੱਛਾ ਲੱਗਾ ਜੀ। ਸਰੋਤਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਦੀ ਲੱਗੀ ਛੱਤ ਬਗੀਆ ਪਵਨ ਮੁੰਤਜ਼ਰ ਜੀ ਦੀ।
ਇਹ ਵੀ ਨਾਜ਼ਬੋ ਹੈ ਜੀ।
ਖਰੜ ਦੇ ਵਿੱਚ ਅਸੀਂ ਹੈਗੇ ਆ। ਟੈਰਿਸ ਗਾਰਡਨ ਇੱਕ ਬਣਾਇਆ ਹੋਇਆ, ਹਰ ਤਰ੍ਹਾਂ ਦਾ ਪੌਦਾ ਤੁਸੀਂ ਦੇਖਿਆ ਇਹਨਾਂ ਨੇ ਲਗਾਇਆ ਹੋਇਆ। ਔਰ ਇਹ ਕਹਿੰਦੇ ਨੇ ਜੀ ਮੈਂ ਖੇਤਾਂ ਨੂੰ ਚੱਲਿਆ, ਤਾਂ ਸ਼ਹਿਰਾਂ ਦੇ ਵਿੱਚ ਵੀ ਖੇਤ ਅਸੀਂ ਬਣਾ ਸਕਦੇ ਹਾਂ ਆਪਣੇ ਕੋਠੇ ਤੇ, ਆਪਣੀ ਛੱਤ ਤੇ।
ਹਾਂ, ਇਹ ਅਪਰਾਜਿਤਾ ਦਾ ਪੌਦਾ ਹੈ ਜੀ।
ਕਾਹਦਾ ਜੀ?
ਅਪਰਾਜਿਤਾ ਦਾ।
ਅਪਰਾਜਿਤਾ।
ਹਾਂਜੀ।
ਆਹ ਲਓ ਜੀ।
ਮੰਦਰ 'ਚ ਚੜਾਉਂਦੇ, ਨੀਲੇ ਫੁੱਲ ਲੱਗਦੇ ਇਹਨੂੰ।
ਨੀਲੇ ਫੁੱਲ ਲੱਗਦੇ ਨੇ।
ਹਾਂਜੀ।
ਪਵਨ ਜੀ।
ਇਹ ਐਲੋਵੇਰਾ ਹੈ ਜੀ।
ਅੱਛਾ, ਐਲੋਵੇਰਾ, ਹਾਂ, ਐਲੋਵੇਰਾ ਠੀਕ ਹੈ ਜੀ।
ਬਹੁਤ ਯੂਜ਼ ਹੁੰਦਾ। ਉਧਰ ਵੀ ਲੱਗਿਆ ਹੋਇਆ ਉਹ।
ਔਰ ਆ ਜਿਹੜੀ ਹੈ, ਇਹ ਵੀ ਉਹਦੀ ਪੱਥਰ ਚੱਟ ਦੀ ਹੀ?
ਇਹ ਤੁਲਸੀ ਹਾਂਜੀ, ਪੱਥਰ ਚੱਟਦੀ ਨੇ। ਇਹ ਝੜੀ ਜਣੇ, ਪੌਦੇ ਤਿਆਰ ਹੋਈ ਜਣੇ।
ਅੱਛਾ।
ਤੁਹਾਨੂੰ ਮੈਂ ਪੌਦੇ ਵੀ ਦੇਣੇ ਆ 5-10, ਤੇ ਹੁਣ ਤੁਹਾਡੇ ਕੋਲ ਟਾਈਮ ਹੈ।
ਮੈਨੂੰ ਲੱਗਦਾ ਮੈਨੂੰ ਬਾਰ-ਬਾਰ ਤੁਹਾਡੇ ਕੋਲ ਕਈ ਵਾਰੀ ਆਉਣਾ ਪੈਣਾ।
ਹਾਂਜੀ, ਜ਼ਰੂਰ ਜੀ, ਜ਼ਰੂਰ, ਜ਼ਰੂਰ।
ਹੈਂ?
ਬਹੁਤ ਕੁਝ ਹੈ।
ਸਾਡੀ ਟੀਮ ਨੂੰ ਇੱਥੇ ਤੁਹਾਡੇ ਤੱਕ ਪਹੁੰਚ ਕਰਨੀ ਪੈਣੀ, ਕਿਉਂਕਿ ਤੁਸੀਂ ਇੱਕ ਸਿਰਫ ਇੱਕ ਵਿਅਕਤੀ ਨਹੀਂ ਹੈ, ਮੈਂ ਕਹਿੰਦਾ ਵੀ ਪੂਰੀ ਯੂਨੀਵਰਸਿਟੀ ਹੈ ਤੁਸੀਂ।
ਬਹੁਤ ਕੁਛ। ਬਸ ਜੀ, ਪਰਮਾਤਮਾ ਨੇ ਜੋ ਬਖਸ਼ਿਆ।
ਤੁਸੀਂ ਲਿਖ ਲੈਂਦੇ ਹੋ, ਤੁਸੀਂ ਗਾ ਲੈਂਦੇ ਹੋ, ਤੁਸੀਂ ਉਗਾ ਲੈਂਦੇ ਹੋ, ਹੈਂ, ਤੁਸੀਂ ਸਭ ਕੁਝ ਕਰ ਲੈਂਦੇ ਹੋ। ਤਾਂ ਅਸੀਂ ਅੱਜ ਤੁਹਾਡੇ ਕੋਲ ਪਹੁੰਚੇ ਤਾਂ ਸਾਨੂੰ ਬਹੁਤ ਅੱਛਾ ਲੱਗਿਆ, ਮਨ ਸਾਡਾ ਖੁਸ਼ ਹੋ ਗਿਆ। ਔਰ ਸਾਡੇ ਸਰੋਤੇ ਜਿਹੜੇ ਨੇ, ਇਹਨਾਂ ਨੇ ਵੀ ਇਹਨਾਂ ਚੀਜ਼ਾਂ ਨੂੰ ਜਦੋਂ ਦੇਖਣਾ, ਤੁਹਾਡੀ ਇਹ ਛੱਤ ਬੱਗੀਆ ਜਾਂ ਟੈਰਿਸ ਗਾਰਡਨ ਹੈ ਔਰ ਜਿਹੜੇ ਜਿਹੜੇ ਪੌਦੇ ਲੱਗੇ ਹੋਏ ਨੇ, ਥੱਲੇ ਕਮੈਂਟਾਂ ਦੀ ਝੜੀ ਲੱਗਣੀ ਹੈ, ਲੋਕਾਂ ਨੇ ਬਹੁਤ ਕਮੈਂਟਸ ਕਰਨੇ ਨੇ।